ਕਰਾਇਗਾ ਨਵੇਂ ਸਾਲ ਦੀ ਬਹੁਤ-ਬਹੁਤ ਬਧਾਈ ਦੇਣਾ ਚਾਹਾਂਗਾ ਕਿ ਇਹ ਸਾਲ ਤੁਹਾਡੀ ਜੀਵਨ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਨਾਲ ਹੀ ਤੁਹਾਡੀ ਤੰਦਰੁਸਤੀ ਬਖਸ਼ੇ ਰੱਬ ਤੁਹਾਡੇ ਤੇ ਮਿਹਰ ਕਰੇ ਇਸ ਸਾਲ ਵਿੱਚ ਤੇ ਮੈਂ ਪ੍ਰਸ਼ਾਸਨ ਦੀ ਤਰਫੋਂ ਜਿਹੜਾ ਹੈਗਾ ਇਹ ਆਸ਼ਵਾਸਨ ਦਿਵਾਉਣਾ ਚਾਹਾਂਗਾ ਕਿ ਪਿਛਲੇ ਸਾਲ ਵੀ ਆਪਾਂ ਕਈ ਸਾਰੇ ਪ੍ਰੋਜੈਕਟ ਜਿਹੜੇ ਹੈਗੇ ਉਹ ਕੰਪਲੀਟ ਕੀਤੇ ਆਡਿਟੋਰੀਅਮ ਤੁਸੀਂ ਵੇਖਿਆ ਬਠਿੰਡਾ ਨੂੰ ਸਭ ਤੋਂ ਵਧੀਆ ਆਡਿਟੋਰੀਅਮ ਮਿਲ ਗਿਆ ਰਿੰਗ ਰੋਡ ਆਪਣਾ ਆਲਮੋਸਟ ਕੰਪਲੀਟ ਹੋ ਗਿਆ नाल नाल जोड़े बाकी अपना मॉल रोड का स्कूल सार्किंग थी काफ़ी सारे प्रोजेक्ट जोड़े है के, वो पिछले साल कंप्लीट होए तो इस साल इस तो भी प्रोजेक्ट जोड़े है अपने चल रहे हैं लगभग पच्ची ती वे प्रोजेक्ट ने जो कि कुछ चल रहे हैं कुछ नवे जो है वो एनाउंस हो गए तो आप कोशिश ये करा कि इन प्रोजेक्ट्स आप आके कंप्लीट करिए बठिंडा वासियों को जोड़ा है और राहत मिले जिमें मुलतानिया का जरा ਅਬ ਬ੍ਰਿਜ ਚੱਲ ਰਿਹਾ ਹੈ ਉਹ ਕੰਪਲੀਟ ਹੋ ਜਾਊਗਾ ਜਿਹੜਾ ਆਪਣੇ 7 ਰੇਲਵੇ ਕਰਾਸਿੰਗਸ ਵਾਲਾ ਜਿਹੜਾ ਓਵਰ ਬ੍ਰਿਜਸ ਬਣ ਰਹੇ ਨੇ ਦੇ ਉਹਨਾਂ ਉਹ ਕੰਪਲੀਟ ਹੋ ਜਾਣਗੇ ਆ ਇੱਕ ਆਪਣਾ ਰਿੰਗ ਰੋਡ ਦੇ ਨਵਾਂ ਫਲਾਇਓਵਰ ਜਿਹੜਾ ਹੈਗਾ ਉਹ ਐਪਰੂਵਲ ਹੋਇਆ ਹੈ ਉਹਦੀ ਐਪਰੂਵਲ ਆ ਗਈ ਹੈ ਰਾਮਨਗਰ ਵਿੱਚ ਇੱਕ ਨਵਾਂ ਫਲਾਇਓਵਰ ਜਿਹੜੇ ਬਲੈਕ ਸਪੌਟਸ ਸੀ ਤੇ ਕਈ ਸਾਰੇ ਨਵੇਂ ਪ੍ਰੋਜੈਕਟ ਜਿਹੜੇ ਹੈਗੇ ਉਹ ਆਰੇਜੰਤਨਗਰ ਦਾ ਜਿਹੜਾ ਆਪਣਾ ਓਵਰ ਬ੍ਰਿਜ ਹੈ ਉਹਦਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਏਗਾ ਕਈ ਸਾਰੇ ਪ੍ਰੋਜੈਕਟਸ ਆਪਣੇ ਜਿਹੜੇ ਹੈਗੇ ਅੱਗੇ ਵਧਣਗੇ ਬਸ ਸਟੈਂਡ ਹੈ ਚੀਲ ਜਿਹੜੇ ਹੈ ਕਿ ਉਹਨ ਆ ਕੁਝ ਉਹ ਖੁਸ਼ਕੀ ਬਤਾਉਂਦਾ ਜਿਹੜਾ ਪ੍ਰੋਜੈਕਟ ਹੈ ਕਾਫੀ سارے ਨਵੇਂ ਪ੍ਰੋਜੈਕਟਸ ਨੇ ਤੇ ਮੈਂ ਉਮੀਦ ਹੀ ਕਰਾਂਗਾ ਕਿ ਇਹ ਸਾਲ ਜਿਹੜਾ ਬਟਾ ਐਨਰਜੀ ਡਿਵੈਲਪਮੈਂਟ ਦੇ ਵਾਸਤੇ ਬਹੁਤ ਚੰਗਾ ਹੋਵੇਗਾ ਤੇ ਬਾਾਕੀ ਸਾਰਿਆਂ ਨੂੰ ਮੈਂ ਇੱਕ ਵਾਰੀ ਫਿਰ ਦੁਬਾਰਾ ਬਤਾ ਦਿਆਂਗਾ ਸਰ ਜੇਕਰ ਗੱਲ ਕਰੀਏ ਜਿਹੜਾ ਰੇਲਵੇ ਕ੍ਰੋਸਿੰਗ ਦਾ ਪੁਲ ਬਣ ਰਿਹਾ ਉਹ ਉਥੇ ਨਿਵਾਸੀਆਂ ਦੀ ਮੰਗ ਹੈ ਕਿ ਜੇ ਓਵਰਬ੍ਰਿਜ ਨਹੀਂ ਬਣਦਾ ਜਲਦੀ ਤਾਂ ਅੰਡਰਬ੍ਰਿਜ ਜਲਦੀ ਚਲਵਾਇਆ ਜਾ ਜਿਵੇਂ ਮੈਂ ਕਿਹਾ ਕਿ ਉਹਦੇ ਵਿੱਚੋਂ ਇੱਕ ਪਾਰਟ ਜਿਹੜਾ ਹੈਗਾ ਜਨਵਰੀ ਦੇ ਐਂਡ ਤੱਕ ਹੀ ਆਪਾਂ ਸ਼ੁਰੂ ਕਰਾ ਰਹੇ ਹਾਂ ਤੇ ਦੂਜਾ ਵਾਲਾ ਜਿਹੜਾ ਹੈਗਾ ਉਹ ਆਪਣੀ ਉਮੀਦ ਹੀ ਹੈਗੀ ਹੈ ਕਿ ਮਾਰਚ-ਅਪ੍ਰੈਲ ਤੱਕ ਉਹ ਵੀ ਕੰਪਲੀਟ ਹੋ ਜਾਏਗਾ ਤੇ ਹੁਣ ਇਹ ਆਲਮੋਸਟ ਲਾਸਟ ਪੜਾਉਤੀ ਹੈ ਇਹਨੇ ਸਾਲ ਹੋ ਗਏ 2.5 ਸਾਲ ਤੋਂ ਕੰਮ 3 ਸਾਲ ਤੋਂ ਕੰਮ ਚੱਲ ਰਿਹਾ ਹੈ ਤੇ ਹੁਣ ਮੈਨੂੰ ਲੱਗਦਾ ਕਿ ਹੁਣ ਆਪਾਂ ਨੂੰ 2-3 ਮਹੀਨੇ ਹੋਰ ਜਿਹੜਾ ਹੈਗਾ ਵੇਟ ਕਰ ਲੈਣਾ ਚਾਹੀਦਾ ਤਾਂ ਇਹ ਕੰਪਲੀਟ ਆਪਾਂ ਜਿਹੜਾ ਹੈਗਾ ਪਬਲਿਕ ਨੂੰ ਸਮਰਪਿਤ ਕਰ ਸਕਾਂਗੇ ਸਰ ਬਿਸ਼ ਇਸ ਕਿੰਨੇ ਚੰਗਾ ਕੀ ਹੈਗੇ ਸੀ ਜਿਹੜੇ ਪੁਲ ਦੀ ਆਪਾਂ ਗੱਲ ਕਰਦੇ ਆ ਪੁਲ ਤੇ ਰੇਲਿੰਗ ਹੈ ਨਹੀਂ ਕਈ ਹੋਰ ਵੀ ਪੁਲ ਹੈਗੇ ਆ ਵੀ ਅੱਗੇ ਤੇ ਹਾਸੇ ਨਾ ਹੋ 25 ਦੇ ਵਿੱਚ ਇਸ ਮੰਦੀ ਦੇ ਪ੍ਰਸ਼ਾਸਨ ਕੀ ਕਰੇ ਲੇਕਿਨ ਜਿੱਥੇ ਤੁਸੀਂ ਉਹਦੀ ਗੱਲ ਕਰ ਰਹੇ ਹੋ ਉੱਥੇ ਰੇਲਿੰਗ ਸੀਗੀ ਰੇਲਿੰਗ ਟੁੱਟ ਗਈ ਫਿਰ ਬਸ ਡਿੱਗੀ ਹੈਗੀ ਆ ਉਹਦੇ ਵਿੱਚ ਉਹ ਜਿਹੜਾ ਪੁਲ ਹੈ ਪ੍ਰੋਪਰਲੀ ਮੇਨਟੇਨ ਸੀਗਾ ਇਹੋ ਜੀ ਕੋਈ ਇਸ਼ੂ ਨਹੀਂ ਸੀਗਾ ਉੱਥਾ ਦੋਨੋਂ ਤਰਫ ਇੱਥੇ ਠੱਕ ਆ ਗਈ ਦੂਜੀ ਤਰਫ ਬਸ ਦੋਨੋਂ बारिश हो रही थी तो वो अपनी स्पीड पे कंट्रोल नहीं कर पाई उस करके अनफोरचुनेटली वो इंसिडेंट हो गया पर फिर भी जड़े भी अपने बठिंडा दे जेडे ब्लैक स्पॉट्स है ट्रैफिक के वास्ते वो सारे आइडेंटिफाइड ने हर साल स्टडी यूं है तो जे अपने पिछले साल ब्लैक स्पॉट्स सा आइडेंटिफाई हुए थे वह जो नैशनल हाईवे वाले जिन्ने भी है उन्होंने सारे ऑलमोस्ट एपरूवल्स या तो आ चुकी है या फिर आप इसी महीने में एक्सपैक्ट कर रहे हैं कि उन्होंने अपरूवल्स आकर उन्होंने क्लीयर कर दिया जाए